ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵੱਲੋਂ ਅੱਜ ਗੁਰਦੁਆਰਾ ਹਾਜੀ ਰਤਨ ਸਾਹਿਬ ਵਿਖੇ ਇੱਕ ਮੀਟਿੰਗ ਕੀਤੀ ਗਈ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਆਗੂਆਂ ਨੇ ਦੱਸਿਆ ਕਿ 26 ਨਵੰਬਰ ਨੂੰ ਚੰਡੀਗੜ੍ਹ ਵਿਖੇ ਕਿਸਾਨੀ ਸੰਘਰਸ਼ ਦੀ ਪੰਜਵੀਂ ਵਰ੍ਹੇਗੰਢ ਮਨਾਈ ਜਾਵੇਗੀ। ਇਸ ਨੂੰ ਲੈ ਕੇ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਤਿਆਰੀਆਂ ਆਰੰਭ ਦਿੱਤੀਆਂ ਗਈਆਂ ਹਨ ਅਤੇ ਅੱਜ ਸਾਡੇ ਵੱਲੋਂ ਵਰਕਰਾਂ ਨਾਲ ਮੀਟਿੰਗ ਕੀਤੀ ਗਈ ਹੈ, ਤਾਂ ਜੋ ਤਿਆਰੀਆਂ ਮੁਕੰਮਲ ਕਰਕੇ 26 ਤਰੀਕ ਨੂੰ ਚੰਡੀਗੜ੍ਹ ਵਿਖੇ ਵੱਡਾ ਇਕੱਠ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਕਿਸਾਨਾਂ ਦੇ ਸੰਘਰਸ਼ ਅੱਗੇ ਕੇਂਦਰ ਸਰਕਾਰ ਨੇ ਗੋਡੇ ਟੇਕ ਦਿੱਤੇ ਸੀ ਅਤੇ ਕਾਲੇ ਕਾਨੂੰਨ ਰੱਦ ਕਰਨ ਦਾ ਫੈਸਲਾ ਕੀਤਾ ਸੀ, ਪਰ ਹੁਣ ਟੇਢੇ ਢੰਗ ਨਾਲ ਇਹ ਕਾਲੇ ਕਾਨੂੰਨ ਲਾਗੂ ਕਰ ਰਹੇ ਹਨ ਅਤੇ ਬਿਜਲੀ ਵਾਲੇ ਚਿੱਪ ਵਾਲੇ ਸਮਾਰਟ ਮੀਟਰ ਲਾਏ ਜਾ ਰਹੇ ਹਨ। ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਮੋਰਚੇ ਦੀ ਪੰਜਵੀਂ ਵਰ੍ਹੇਗੰਢ ਮੌਕੇ ਕਿਸਾਨਾਂ ਵੱਲੋਂ ਇੱਕ ਵੱਡਾ ਇਕੱਠ ਕੀਤਾ ਜਾਵੇਗਾ। ਆਓ ਸੁਣਾਉਂਦੇ ਹਾਂ ਕੀ ਕਹਿੰਦੇ ਹਨ ਕਿਸਾਨ ਆਗੂ।
ਮੈਂ ਰਾਜਵਿੰਦਰ ਕੋਟਪੁਰਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਡਕੌਂਦਾ। ਅੱਜ ਅਸੀਂ ਮੀਟਿੰਗ ਕੀਤੀ ਹੈ ਕਿ 26 ਨਵੰਬਰ ਨੂੰ ਜਿਹੜੀ ਦਿੱਲੀ ਮੋਰਚੇ ਦੀ ਪੰਜਵੀਂ ਵਰ੍ਹੇਗੰਢ ਹੈ, ਉਸ ਮੌਕੇ ਅਸੀਂ ਚੰਡੀਗੜ੍ਹ ਦੇ ਵਿੱਚ ਇੱਕ ਵੱਡਾ ਪ੍ਰਦਰਸ਼ਨ ਸੰਯੁਕਤ ਕਿਸਾਨ ਮੋਰਚੇ ਵੱਲੋਂ ਕੀਤਾ ਜਾਊਗਾ। ਉਹਦੀ ਤਿਆਰੀ ਕਰਕੇ ਵਰਕਰਾਂ ਦੀਆਂ ਡਿਊਟੀਆਂ ਲਾਵਾਂਗੇ ਤੇ ਵੱਖ-ਵੱਖ ਪਿੰਡਾਂ ਦੇ ਜਿਹੜੇ ਵਰਕਰ ਹੈ, ਉਹ ਵੱਡੀ ਗਿਣਤੀ 'ਚ ਪੂਰੇ ਉਤਸ਼ਾਹ ਨਾਲ ਜਿਹੜਾ 26 ਨਵੰਬਰ ਦਾ ਦਿਨ ਮਨਾਉਣ ਜਾਣਗੇ।
ਕਿਸ ਤਰ੍ਹਾਂ ਮਨਾਇਆ ਜਾਊਗਾ ਜੀ ਉੱਥੇ ਦਿਨ ਉਹ?
ਉੱਥੇ ਇਕੱਠ ਕਰਕੇ ਬਕਾਇਦਾ ਜਿਹੜੀਆਂ ਰਹਿੰਦੀਆਂ ਮੰਗਾਂ ਮੋਰਚੇ ਦੀਆਂ, ਉਹਨਾਂ ਨੂੰ ਮਨਾਉਣ ਦੇ ਲਈ ਕੇਸ, ਜਿਵੇਂ ਕਿਸਾਨ ਆਗੂਆਂ ਦੇ ਕੇਸ ਪਏ ਹੋਏ ਨੇ ਜਾਂ ਪਰਾਲੀ ਵਾਲੇ ਪਰਚੇ ਪਏ ਨੇ, ਇਹਨਾਂ ਨੂੰ ਖਤਮ ਕਰਾਉਣ ਦੇ ਲਈ ਇਹਦਾ ਪ੍ਰਦਰਸ਼ਨ ਕੀਤਾ ਜਾਊਗਾ।
ਹੁਣ ਜਿਹੜੀਆਂ ਮੰਗਾਂ ਮਨਾਈਆਂ ਸੀਗੀਆਂ ਜੀ, ਪਰ ਉਹਨਾਂ ਨੂੰ ਫਿਰ ਵੀ ਰੱਦ ਨਹੀਂ ਕੀਤਾ ਗਿਆ ਗਾ, ਉਵੇਂ ਪੈਂਡਿੰਗ ਹੀ ਪਈਆਂ ਨੇ।
ਹਾਂ, ਉਹਨਾਂ ਮੰਗਾਂ ਦੀ ਖਾਤਰ ਵੀ ਲੜ ਰਹੇ ਹਾਂ ਅਸੀਂ ਲਗਾਤਾਰ। ਜਿਵੇਂ ਆ ਬਿਜਲੀ ਬਿੱਲ 2020 ਇਹਨਾਂ ਨੇ ਉਦੋਂ ਲਿਆਂਦਾ ਸੀਗਾ, ਫਿਰ ਹੁਣ 2025 ਲਿਆਂਦਾ ਹੈ। ਇਹ ਬਹੁਤ ਵੱਡੀ ਮਾਰ ਪੈਣੀ ਹੈ ਬਿਜਲੀ ਬਿੱਲ ਦੀ। ਜਦੋਂ ਇਹ ਕਾਨੂੰਨ ਬਣ ਗਿਆ ਤੇ ਪ੍ਰਾਈਵੇਟ ਕੰਪਨੀਆਂ ਕੋਲੇ ਬਿਜਲੀ ਚਲੀ ਜਾਣੀ ਹੈ ਤੇ ਲੋਕਾਂ ਨੂੰ ਸਿਮ ਵਾਲੇ ਮੀਟਰ ਲਾ ਕੇ ਤੇ ਫਿਰ ਉਹ ਉਹਦੇ ਨਾਲ ਸਪਲਾਈ ਦੇਣੀ ਹੈ। ਤੇ ਜਦੋਂ ਅੱਧੀ ਰਾਤ ਨੂੰ ਵੀ ਬਿਜਲੀ ਬੰਦ ਹੈ ਤੇ ਜਾਂ ਵੱਡੀ ਪੱਧਰ ਤੇ ਸਾਡੇ ਨੂੰ ਸ਼ੋਸ਼ਣ ਹੋਣਾ ਸਾਡਾ ਉਹਦੇ 'ਚ।
ਮੇਰਾ ਨਾਮ ਜੀ ਬੂਟਾ ਸਿੰਘ ਤੁੰਗ ਵਾਲੀ, ਜ਼ਿਲ੍ਹਾ ਬਠਿੰਡੇ ਦਾ ਸੀਨੀਅਰ ਮੀਤ ਪ੍ਰਧਾਨ, ਭਾਰਤੀ ਕਿਸਾਨ ਡਕੌਂਦਾ। ਅੱਜ ਅਸੀਂ ਜ਼ਿਲ੍ਹੇ ਦੀ ਮੀਟਿੰਗ ਕੀਤੀ ਹੈ ਰਾਜਮਿੰਦਰ ਕੋਟਪੁਰਾ ਸਾਡੇ ਜ਼ਿਲ੍ਹਾ ਪ੍ਰਧਾਨ ਦੀ ਪ੍ਰਧਾਨਗੀ ਹੇਠ, ਵੀ 26 ਤਰੀਕ ਨੂੰ ਜੋ ਅਸੀਂ ਪੰਜਵੀਂ ਵਰ੍ਹੇਗੰਢ ਮਨਾਉਣ ਜਾ ਰਹੇ ਹਾਂ, ਕਿਉਂਕਿ 26 ਤਰੀਕ ਨੂੰ ਕਾਲੇ ਕਾਨੂੰਨ ਰੱਦ ਕਰਾਉਣ ਦੀ ਖਾਤਰ ਅਸੀਂ ਪਿੰਡਾਂ ਦੇ ਵਿੱਚ ਅਨਾਊਂਸਮੈਂਟਾਂ ਕਰਕੇ ਲੋਕਾਂ ਦੀਆਂ ਤਿਆਰੀਆਂ ਕਰੀਆਂ ਸੀ ਵੀ ਜਿਹੜੀ ਜ਼ਮੀਨ ਖੋਹਣ ਦੀਆਂ ਤਿਆਰੀਆਂ ਕੇਂਦਰ ਸਰਕਾਰ ਵੱਲੋਂ ਪਹਿਲਾਂ ਤਿਆਰੀਆਂ ਕਰਕੇ 26 ਤਰੀਕ ਨੂੰ ਅਸੀਂ ਐਲਾਨ ਕੀਤਾ ਸੀਗਾ ਵੀ ਜੇ ਕੇਂਦਰ ਸਰਕਾਰ ਨੇ ਕਾਲੇ ਬਿੱਲ ਨਾ ਮਤਲਬ ਰੱਦ ਕੀਤੇ ਤੇ 26 ਤਰੀਕ ਨੂੰ ਅਸੀਂ ਦਿੱਲੀ ਦੇ ਬਾਰਡਰਾਂ ਤੇ ਪਹੁੰਚਾਂਗੇ, ਜਿਹਦੇ ਵਿੱਚ ਅਸੀਂ ਵੱਡੀ ਗਿਣਤੀ ਦੇ ਵਿੱਚ 26 ਤਰੀਕ ਨੂੰ ਦਿੱਲੀ ਦੇ ਬਾਰਡਰਾਂ ਤੇ ਗਏ ਤੇ ਮੋਦੀ ਦੇ ਧੌਣ ਤੇ ਗੋਡਾ ਧਰ ਕੇ ਕਾਲੇ ਕਾਨੂੰਨ ਵਾਪਸ ਕਰਾਏ ਹੈ। ਤੇ ਉਹਦੇ ਕੜੀ ਵੱਲੋਂ ਜਿਹੜੀ ਅਸੀਂ ਚੰਡੀਗੜ੍ਹ ਦੇ ਵਿੱਚ 26 ਤਰੀਕ ਨੂੰ ਵਰ੍ਹੇਗੰਢ ਮਨਾਉਣ ਜਾ ਰਹੇ ਹਾਂ, ਵੀ ਜਿਹੜਾ 740 ਸਾਡਾ ਕਿਸਾਨ ਮਜ਼ਦੂਰ ਉੱਥੇ ਸ਼ਹੀਦ ਹੋਇਆ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟਾ ਕੀਤੇ ਜਾਣਗੇ ਤੇ ਨਾਲ ਹੀ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਕੇਂਦਰ ਨਾਲ ਜੁੜੀਆਂ ਜਾਂ ਪੰਜਾਬ ਸਰਕਾਰ ਨਾਲ, ਜਿਵੇਂ ਪਰਾਲੀ ਵਾਲੇ ਪਰਚੇ ਇੱਥੋਂ ਦੇ ਟੇਢੇ ਵਿੰਗੇ ਢੰਗ ਨਾਲ ਪਾ ਰਹੇ ਆ ਕਿਸਾਨਾਂ ਦੇ ਉੱਤੇ, ਜਾਂ ਜਿਵੇਂ ਖਾਦ ਨਹੀਂ ਮਿਲ ਰਹੀ, ਇਹੋ ਜਿਹੀਆਂ ਮੰਗਾਂ ਜਿਹੜੀਆਂ ਨਿੱਕੀਆਂ ਮੋਟੀਆਂ, ਉਹਨਾਂ ਨੂੰ ਉੱਥੇ ਕੇਂਦਰ ਸਰਕਾਰ ਜਿਹੜੀ ਰਾਜਨੀਤੀ ਕਰ ਰਹੀ ਹੈ, ਉਹਨਾਂ ਦੇ ਖਿਲਾਫ ਅਸੀਂ ਚੰਡੀਗੜ੍ਹ ਨੂੰ 26 ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਕਾਫਲੇ ਲੈ ਕੇ ਪਹੁੰਚਾਂਗੇ।
ਪ੍ਰਧਾਨ ਜੀ, ਇਹ ਜਿਹੜੇ ਕਾਨੂੰਨ ਸੀਗੇ ਇਹ ਸਿਰਫ ਪੋਸਟਪੋਨ ਕੀਤੇ ਗਏ, ਰੱਦ ਹਜੇ ਤੱਕ ਵੀ ਨਹੀਂ ਕੀਤੇ ਗਏ।
ਦੇਖੋ, ਇਹ ਅਸੀਂ ਲੋਕਾਂ ਨੂੰ ਪਿੰਡਾਂ ਦੇ ਵਿੱਚ ਵੀ ਕਹਿੰਦੇ ਹਾਂ, ਲੋਕਾਂ ਨੂੰ ਮੀਟਿੰਗਾਂ ਦੇ ਵਿੱਚ ਵੀ ਦੱਸਦੇ ਹਾਂ ਵੀ ਜਿਹੜੇ ਕਾਲੇ ਕਾਨੂੰਨ ਹੈ, ਇੱਕ ਟੇਢੀ ਅੱਖ ਨਾਲ ਮਤਲਬ ਕਿਸਾਨਾਂ ਦੇ ਉੱਤੇ ਦੁਬਾਰੇ ਫੇਰ ਲਾਗੂ ਕੀਤੇ ਜਾਂਦੇ। ਆਪਾਂ ਬਿਜਲੀ ਸੋਧ ਬਿੱਲ ਹੈ ਜਾਂ ਹੋਰ ਮਤਲਬ ਕਿੰਨੇ ਲੋਕਾਂ ਨੂੰ ਜ਼ਮੀਨ ਖੋਹਣ ਦੇ, ਜਿਵੇਂ ਇੱਥੋਂ ਦੀ ਭਾਰਤਮਾਲਾ ਸੜਕ ਲੰਘ ਗਈ, ਅਸਲ ਟੇਢੇ ਢੰਗ ਨਾਲ ਜਿਹੜੀ ਕਿਸਾਨਾਂ ਦੀ ਜ਼ਮੀਨ ਹੈ, ਪੰਜਾਬ ਦੀ ਜ਼ਮੀਨ ਹੈ, ਪੰਜਾਬ ਦੀ ਜ਼ਮੀਨ ਤੇ ਜਿਹੜੀ ਮੋਦੀ ਕੇਂਦਰ ਸਰਕਾਰ ਹੈ, ਹਕੂਮਤ ਸਰਕਾਰ ਹੈ, ਉਹਦੀ ਟੇਢੀ ਅੱਖ ਰੱਖੀ ਹੋਈ ਹੈ। ਇਹ ਬਚਾਉਣ ਦੀ ਖਾਤਰ ਅਸੀਂ ਕਿਸਾਨ ਜਥੇਬੰਦੀਆਂ ਨੇ, ਸੰਯੁਕਤ ਮੋਰਚੇ ਨੇ ਮੋਢਾ ਲਾਇਆ ਵੀ ਇਹ ਕਿਸਾਨੀ ਨੂੰ ਬਚਾਇਆ ਜਾਵੇ ਤੇ ਤਾਂ ਹੀ ਬਚਾਇਆ ਜਾਊ ਜੇ ਵੱਡੀ ਗਿਣਤੀ 'ਚ ਲੋਕ ਕਿਸਾਨ ਮਜ਼ਦੂਰ ਨਾਲ ਖੜਨਗੇ।